ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਸ਼ਰਮ। ਤਕਰੀਬਨ ਸੱਠ ਕਿਲੋਮੀਟਰ ਦੂਰ ਨਿੱਕੇ ਜਿਹੇ ਕਸਬੇ ਦੇ ਇੱਕ ਰੈਸਟੋਰੈਂਟ ਵਿੱਚ ਲਾਈਨ ਵਿੱਚ ਲੱਗ ਗਿਆ। ਅੱਗੇ ਖਲੋਤੇ ਗੋਰੇ ਦੇ ਨਾਲ ਦੋ ਨਿੱਕੇ ਨਿਆਣੇ ਵੀ ਸਨ। ਵਾਰੀ ਆਈ ਤਾਂ ਨਿੱਕੀ ਕੁੜੀ ਨੇ ਇੱਕ ਆਈਸਕਰੀਮ ਆਰਡਰ ਕਰ ਦਿੱਤੀ। ਉਸਦਾ ਭਰਾ ਸ਼ਾਇਦ ਆਈਸਕਰੀਮ ਦੇ ਨਾਲ ਕੁਝ ਹੋਰ ਵੀ ਲੈਣਾ ਚਾਹੁੰਦਾ ਸੀ। ਪਿਓ ਆਖਣ ਲੱਗਾ ਕਿ ਪਿੱਛੇ ਲੰਮੀ ਲਾਈਨ ਲੱਗੀ ਐ, ਛੇਤੀ ਦੱਸ ਕੀ ਲੈਣਾ। ਪਿਓ ਨੂੰ ਸੈਨਤ ਮਾਰ ਕੰਨ ਕੋਲ ਕਰਨ ਨੂੰ ਆਖਿਆ। ਗੋਰਾ ਥੋੜ੍ਹਾ ਥੱਲੇ ਝੁਕਿਆ ਤੇ ਉਸਦੀ ਗੱਲ ਸੁਣ ਫਿਰ ਨਾਂਹ ਵਿੱਚ ਸਿਰ ਮਾਰਦਾ ਮੁੜ ਸਿੱਧਾ ਖਲੋ ਗਿਆ ਤੇ ਆਖਣ ਲੱਗਾ, "ਪੁੱਤਰਾ, ਮੈਂ ਸਿਰਫ਼ ਇੱਕ ਆਈਸਕਰੀਮ ਹੀ ਅਫੋਰਡ ਕਰ ਸਕਦਾ ਹਾਂ ਤੇ ਅਜੇ ਮੈਂ ਤੈਨੂੰ ਕੁਝ ਹੋਰ ਲੈ ਕੇ ਵੀ ਦਿੰਦਾ ਹਾਂ ਤਾਂ ਇਹ ਤੇਰੀ ਭੈਣ ਨਾਲ ਵੱਡੀ ਨਾਇਨਸਾਫ਼ੀ ਹੋਵੇਗੀ।" ਮੁੰਡਾ ਥੋੜ੍ਹਾ ਗੁੱਸੇ ਜਿਹਾ ਹੋ ਗਿਆ ਤੇ ਗੋਰਾ ਪੈਸੇ ਦੇਣ ਵਿੱਚ ਰੁੱਝ ਗਿਆ। ਇਸ ਤੋਂ ਅਗਲੀ ਗੱਲ ਨੇ ਮੇਰੇ ਲੂੰ ਕੰਡੇ ਖੜ੍ਹੇ ਕਰ ਦਿੱਤੇ। ਨਿੱਕੀ ਜਿਹੀ ਕੁੜੀ ਗੁੱਸੇ ਹੋ ਗਏ ਭਰਾ ਨੂੰ ਸਮਝਾਉਂਦੀ ਹੋਈ ਆਖਣ ਲੱਗੀ ਕਿ ਤੈਨੂੰ ਪਤਾ ਡੈਡ ਨੂੰ ਕਿੰਨਾ ਕੰਮ ਕਰਨਾ ਪੈਂਦਾ, ਉਹ ਸਵੇਰੇ ਨਿਕਲ ਜਾਂਦੇ ਆ ਤੇ ਆਥਣੇ ਦਿਨ ਢਲੇ ਵਾਪਸ ਮੁੜਦੇ ਆ। ਜਦੋਂ ਤੂੰ ਖ਼ੁਦ ਕਮਾਉਣ ਜੋਗਾ ਹੋ ਜਾਵੇਂਗਾ ਤਾਂ ਬੇਸ਼ੱਕ ਜਿੰਨੀਆਂ ਮਰਜ਼ੀ ਕੁਲਫ਼ੀਆਂ ਲੈ ਲਵੀਂ, ਪਰ ਹੁਣ ਡੈਡ ਨਾਲ ਨਾਰਾਜ਼ ਨਾ ਹੋ। ਮੁੰਡੇ ਨੇ ਘੜੀ ਪਲ ਲਈ ਕੁਝ ਸੋਚਿਆ, ਫਿਰ ਭੈਣ ਨੂੰ ਸੌਰੀ ਆਖ ਕੁਲਫ਼ੀ ਖਾਣ ਵਿੱਚ ਰੁੱਝ ਗਿਆ। ਇਹ ਵਾਰਤਾਲਾਪ ਸੁਣ ਜ਼ਿਹਨ ਵਿੱਚ ਖ਼ਿਆਲਾਂ ਦੀਆਂ ਕਈ ਸੁਨਾਮੀਆਂ ਆਪ ਮੁਹਾਰੇ ਹੀ ਵਗ ਤੁਰੀਆਂ। ਜੀਅ ਕੀਤਾ ਕਿ ਉਸ ਕੁੜੀ ਨੂੰ ਆਪਣੇ ਨਾਲ ਲਵਾਂ ਲਾਵਾਂ ਤੇ ਆਪਣੇ ਲੋਕਾਂ ਸਾਹਮਣੇ ਖਿਲਾਰ ਦੇਵਾਂ ਤੇ ਆਖਾਂ ਕਿ ਧੀਏ, ਜਿਹੜੀ ਗੱਲ ਤੂੰ ਹੁਣੇ-ਹੁਣੇ ਆਪਣੇ ਵੱਡੇ ਵੀਰ ਨੂੰ ਆਖ ਕੇ ਹਟੀ ਏਂ, ਮੇਰੀ ਕੌਮ ਦੇ ਲੋਕਾਂ ਨੂੰ ਵੀ ਇੱਕ ਵੇਰ ਉੱਚੀ-ਉੱਚੀ ਆਖ ਸੁਣਾ ਦੇਵੇਂ। ਸ਼ੌਕੀਨੀ ਤੇ ਦਿਖਾਵੇ ਵਾਲੀਆਂ ਲੱਗ ਤੁਰੀਆਂ ਕਿੰਨੀਆਂ ਸਾਰੀਆਂ ਦੌੜਾਂ ਵਿੱਚ ਕੌਮ ਦਾ ਗਰਕ ਹੋ ਜਾਣਾ ਲਗਭਗ ਨਿਸ਼ਚਿਤ ਹੋ ਗਿਆ ਲੱਗਦਾ ਏ। ਦੂਜੇ ਪਾਸੇ ਸਰਫੇ ਦੀ ਔਲਾਦ ਦੇ ਮਜਬੂਰ ਮਾਪੇ ਜੁਆਨ ਔਲਾਦ ਦੀਆਂ ਹਰ ਜਾਇਜ਼-ਨਜਾਇਜ਼ ਖ਼ੁਆਇਸ਼ਾਂ ਨੂੰ ਨਾਂਹ ਕਰਨੋਂ ਸ਼ਾਇਦ ਇਸ ਕਰਕੇ ਡਰ ਜਿਹੇ ਜਾਂਦੇ ਨੇ ਕਿ ਕਿਤੇ ਜਵਾਨ ਜਹਾਨ ਦੇਰ ਸਵੇਰ ਗੱਡੀ ਹੇਠ ਸਿਰ ਹੀ ਨਾ ਦੇ ਦੇਵੇ। ਕੁਝ ਚਿਰ ਪਹਿਲਾਂ ਦਿਨ ਪਹਿਲਾਂ ਹੀ ਇੱਕ ਬਾਪ ਨਾਲ ਮੁਲਾਕਾਤ ਹੋਈ। ਗੱਲ ਕਰਦਾ ਰੋ ਪਿਆ। ਅਖੇ ਨਵੇਂ ਜ਼ਮਾਨੇ ਵਿੱਚ ਪੈਰ ਧਰਦਾ ਮੁੰਡਾ ਜਦੋਂ ਆਪਣੇ ਤੋਂ ਕੋਈ ਅਮੀਰ ਜਾਣਕਾਰ ਦੇਖਦਾ ਏ ਤਾਂ ਗਲ ਪੈ ਜਾਂਦਾ ਏ। ਆਖਦਾ, ਡੈਡ ਤੂੰ ਆਪਣੀ ਜ਼ਿੰਦਗੀ ਵਿੱਚ ਕੁਝ ਨਹੀਂ ਕੀਤਾ ਤੇ ਨਾ ਹੀ ਆਪਣੀ ਦਿਮਾਗੀ ਤੇ ਸਰੀਰਕ ਸਮਰੱਥਾ ਨੂੰ ਸਹੀ ਦਿਸ਼ਾ ਵੱਲ ਕੇਂਦਰਿਤ ਕੀਤਾ, ਨਹੀਂ ਤੇ ਅੱਜ ਅਸੀਂ ਵੀ ਓਨੇ ਹੀ ਅਮੀਰ ਹੁੰਦੇ ਜਿੰਨਾ ਕਿ ਉਹ ਦੂਸਰਾ ਇਨਸਾਨ। ਹੱਥੀਂ ਪਾਲ ਕੇ ਜੁਆਨ ਕੀਤੇ ਮੂੰਹੋਂ ਐਨੀ ਗੱਲ ਸੁਣ ਜੀਅ ਕਰਦਾ ਜ਼ਮੀਨ ਵਿੱਚ ਗਰਕ ਹੋ ਜਾਵਾਂ। ਇੰਜ ਲੱਗਦਾ ਸਾਰੀ ਕੀਤੀ ਕਤਰੀ ਖੂਹ ਵਿੱਚ ਪੈ ਗਈ ਹੋਵੇ। ਐਨੇ ਪਾਪੜ ਵੇਲ ਬਾਹਰ ਆਉਣਾ ਵੀ ਲਗਭਗ ਮਿੱਟੀ ਹੋ ਗਿਆ ਲੱਗਦਾ।
ਫੈਕਟਰੀਆਂ ਵਿੱਚ ਖਾਧੇ ਧੱਕੇ ਤੇ ਮੁੜ੍ਹਕੇ ਤੇ ਖੂਨ ਨੂੰ ਗੋਰਿਆਂ ਦੀ ਭੱਠੀ ਵਿੱਚ ਝੋਕ ਕੇ ਕਮਾਈ ਹੋਈ ਦੌਲਤ ਤੇ ਮਹਿੰਗੇ ਉੱਚੇ ਘਰ, ਸਭ ਕੁਝ ਰੇਤ ਵਾਂਗ ਕਿਰ ਗਿਆ ਜਾਪਦਾ। ਜ਼ਿੰਦਗੀ ਇੱਕਦਮ ਨੀਰਸ, ਬੋਝਲ ਤੇ ਬੇਮਾਇਨੇ ਜਿਹੀ ਲੱਗਣ ਲੱਗਦੀ ਹੈ। ਉਸ ਦੀ ਲਹੂ ਭਿੱਜੀ ਕਹਾਣੀ ਸੁਣਦਾ ਸੋਚੀ ਜਾ ਰਿਹਾ ਸਾਂ ਕਿ ਇਸ ਅੰਨ੍ਹੇ-ਵਾਹ ਭੱਜੀ ਜਾਂਦੀ ਜ਼ਿੰਦਗੀ ਵਿੱਚ ਸਭ ਤੋਂ ਖੁਸ਼ਕਿਸਮਤ ਇਨਸਾਨ ਉਹ ਹੈ, ਜਿਸ ਦੀ ਅਗਲੀ ਪੀੜ੍ਹੀ ਨੂੰ ਉਸ ਦੀਆਂ ਸਾਰੀਆਂ ਮਜਬੂਰੀਆਂ ਤੇ ਤੰਗੀਆਂ-ਤੁਰਸ਼ੀਆਂ ਸਮਝ ਵਿੱਚ ਆ ਜਾਵਣ ਤੇ ਉਹ ਖ਼ੁਦ ਬਾਜ਼ਾਬਤੇ ਵਿੱਚ ਰਹਿਣਾ ਸਿੱਖ ਲਵੇ। ਪਰ ਗਰਮ ਖੂਨ ਨੂੰ ਕੌਣ ਸਮਝਾਵੇ ਕਿ ਇੱਕ ਜ਼ਮਾਨਾ ਐਸਾ ਵੀ ਹੋਇਆ ਕਰਦਾ ਸੀ, ਜਦੋਂ ਇਨਸਾਨ ਗੁੱਸੇ ਵੇਲੇ ਰੁਕਣ ਵਿੱਚ ਤੇ ਗ਼ਲਤੀ ਵੇਲੇ ਝੁਕਣ ਵਿੱਚ ਕਦੀ ਵੀ ਸ਼ਰਮ ਮਹਿਸੂਸ ਨਹੀਂ ਸੀ ਕਰਿਆ ਕਰਦਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।